ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਆਪਣਾ ਸੀਗਾ ਆਇਆ ਇੱਕ ਪਾਰਸਲ, ਜਿਹਦੀ ਕਿ ਅੱਜ ਕੱਲ੍ਹ ਬਹੁਤ ਐਡ ਆ ਰਹੀ ਹੈ। ਇੰਸਟਾਗ੍ਰਾਮ ਖੋਲ੍ਹੋ ਤਾਂ ਵੀ ਤੁਹਾਨੂੰ ਉਹਦੀ ਐਡ ਦਿਸੂਗੀ, ਫੇਸਬੁੱਕ ਖੋਲ੍ਹੋ ਤਾਂ ਵੀ, ਕੋਈ ਵੀ ਆਪਾਂ ਐਪ ਓਪਨ ਕਰਦੇ ਹਾਂ, YouTube, ਤਾਂ ਵੀ ਤੁਹਾਨੂੰ ਸਾਰਿਆਂ ਤੋਂ ਉੱਪਰ ਉਹਦੀ ਐਡ ਦਿਸੂਗੀ। ਤੋ ਵਾਇਰਲ ਪ੍ਰੋਡਕਟ ਕਿਹੜਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚਲੋ ਆਪਾਂ ਇਹ ਪਾਰਸਲ ਨੂੰ ਓਪਨ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਹੜਾ ਉਹ ਵਾਇਰਲ ਪ੍ਰੋਡਕਟ ਆ ਜਿਹੜਾ ਮੰਗਵਾਇਆ ਗਾ। ਲਓ ਜੀ, ਅਬੂ ਜਿਹੜਾ ਕੀ ਆ ਪਾਰਸਲ ਨੂੰ ਓਪਨ ਕਰੂਗਾ। ਚਲੋ ਕਰੋ। ਕਿਉਂ, ਕੀ ਹੋਇਆ?
ਓਪਨ ਨਹੀਂ ਹੁੰਦਾ।
ਓਪਨ ਨਹੀਂ ਹੁੰਦਾ? ਕਿਉਂ? ਮੰਮਾ ਹੈਲਪ ਕਰਨ?
ਕਰ ਦੋ ਜੀ।
ਚਲੋ ਚਲੋ ਕਰੋ, ਓਪਨ ਕਰੋ। ਅਬੂ ਨੂੰ ਹਰੇਕ ਪਾਰਸਲ ਦਾ ਬਹੁਤ ਚਾਅ ਹੁੰਦਾ, ਜਦੋਂ ਵੀ ਮੰਮਾ ਦਾ ਕੋਈ ਪਾਰਸਲ ਆਉਂਦਾ। ਚਲੋ, ਯੈਸ। ਫਾਈਨਲੀ ਅਵੀ ਨੇ ਜਿਹੜਾ ਪਾਰਸਲ ਹੈ ਆਪਣਾ ਓਪਨ ਕਰਤਾ। ਹਾਂਜੀ, ਲਿਓ। ਹਾਂਜੀ, ਤੁਸੀਂ ਦੇਖ ਸਕਦੇ ਹੋ ਟੂ ਪੈਕ, ਇਹਦੇ ਵਿੱਚ ਜਿਹੜੇ ਕੀ ਆ ਦੋ ਸੋਪਸ ਆ, Ghar soaps Ayurveda plus science I hold a PhD in removing body tan magic soap, ਤੇ ਜਿਹੜੀ ਕਿ ਆਲ ਸਕਿਨਸ ਲਈ ਸੂਟੇਬਲ ਹੈਗੀ ਤੇ ਸੈਫਰਨ ਤੇ ਸੈਂਡਲਵੁੱਡ ਦੀ ਇਹ ਜਿਹੜੀ ਕੀ ਆ ਬਣੀ ਹੋਈ ਆ ਤੇ ਇਹਦਾ ਜਿਹੜਾ weight ਆ ਉਹ 200 ਗ੍ਰਾਮ ਹੈਗਾ। ਇਹ ਬਹੁਤ ਹੀ ਵਾਇਰਲ ਪ੍ਰੋਡਕਟ ਆ। ਅੱਜ ਕੱਲ੍ਹ ਜਿੱਥੇ ਵੀ ਆਪਾਂ ਜਿਹੜੀ ਵੀ ਆਪਾਂ ਐਪ ਖੋਲ੍ਹਦੇ ਆ, ਉਹਦੇ ਉੱਪਰ ਹੀ ਆਪਾਂ ਨੂੰ ਜਿਹੜੀ ਕੀ ਆ ਇਹਦੀ ਆਪਾਂ ਨੂੰ ਐਡ ਸ਼ੋ ਹੁੰਦੀ ਆ। ਮੈਂ ਸੋਚਿਆ ਕਿਉਂ ਨਾ ਕਿ ਆਪਾਂ ਵੀ ਇਹਨੂੰ ਟਰਾਈ ਕਰੀਏ ਤੇ ਜਿਹੜਾ ਕਿ ਆਪਾਂ ਫਸਟ ਟਾਈਮ ਮੰਗਵਾਏ ਆ ਤੇ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਇਹਦਾ ਯੂਜ਼ ਕਰਕੇ ਇਹਦੇ ਰਿਜ਼ਲਟਸ ਵੀ ਜ਼ਰੂਰ ਦੱਸਾਂਗੇ ਕਿ ਇਹਦੇ ਰਿਜ਼ਲਟਸ ਕਿੱਦਾਂ ਦੇ ਆ। ਚਲੋ ਆਪਾਂ ਪੈਕਿੰਗ ਓਪਨ ਕਰਕੇ ਤੁਹਾਨੂੰ ਇਹਦੀ ਦਿਖਾਉਂਦੇ ਆ ਕਿ ਕਿੱਦਾਂ ਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇਹਦੇ ਇਨਗਰੀਡੀਅੰਟਸ ਇੱਥੇ ਦੱਸੇ ਹੋਏ ਆ ਸਾਰੇ, ਤੁਸੀਂ ਰੀਡ ਕਰ ਸਕਦੇ ਹੋ। ਆਪਾਂ ਜ਼ੂਮ ਕਰਤਾ ਤੇ ਬਾਕੀ ਜਿਹੜੇ ਇਹਦੇ ਕੀ ਆ ਕਾਸ਼ਨਸ ਦੱਸੇ ਹੋਏ ਆ, ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਕਿ ਆਪਾਂ ਕਿੱਦਾਂ ਉਹ ਕਰਨਾ, ਇਹ ਵੀ ਤੁਸੀਂ ਸਾਰਾ ਕੁਝ ਜਿਹੜਾ ਕੀ ਹੈ ਇਹਦੇ ਉੱਪਰ ਰੀਡ ਕਰ ਸਕਦੇ ਹੋਗੇ। ਤੇ ਇੱਧਰ get glowing me with here's what to do, step ਦੱਸੇ ਹੋਏ ਇਹਦੇ ਚਾਰ ਕਿ ਕਿੱਦਾਂ ਆਪਾਂ ਇਹਨੂੰ ਯੂਜ਼ ਕਰਨਾ। ਸਟੈਪ 1 ਦੇ ਵਿੱਚ wet your body and hands. Step 2, lather me on hands or directly on your body. Step 3, cover all areas of the body for better results. Let me sit for a few extra minutes. Step 4, rinse off thoroughly with. ਹਾਂਜੀ, ਤੁਸੀਂ ਸਟੈਪਸ ਤੋਂ ਬਾਅਦ ਤੁਸੀਂ ਜਿਹੜਾ ਕੀ ਹੈ ਇੱਧਰ ਇਹਦੀ ਸਾਰੀ ਡੇਟ ਵਗੈਰਾ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਕਾਫੀ ਸਾਰੇ ਫੇਕ ਵੀ ਆਉਂਦੀਆਂ ਸੋਪਸ, ਪਰ ਜਿਹੜਾ ਕਿ ਓਰੀਜਨਲ ਸੋਪ ਆ ਉਹਨੂੰ YMI Ghar soaps private limited ਵਾਲੇ ਆ ਜਿਹੜੇ ਉਹ ਮਾਰਕ ਕਰਦੇ ਆ। ਤੇ ਇਸ ਤੋਂ ਬਾਅਦ ਜਿਹੜਾ ਕਿ ਤੁਸੀਂ ਇਹਦੀ ਡੇਟ ਵੀ ਚੈੱਕ ਕਰ ਸਕਦੇ ਹੋ ਤੇ ਜਿਹੜੀ ਕਿ ਇਹਦੀ MRP ਵੀ ਚੈੱਕ ਕਰ ਸਕਦੇ ਹੋ। ਇਹਦੇ ਜਿਹੜੇ ਕੀ ਆ ਦੋ ਪੀਸ ਆ ਤੇ ਇਹਦੀ ਜਿਹੜੀ weight ਆ ਉਹ 200 ਗ੍ਰਾਮ ਆ। ਇੱਕ ਪੀਸ ਦਾ ਜਿਹੜਾ weight ਆ ਉਹ 100 ਗ੍ਰਾਮ ਆਗਾ। ਹਾਂਜੀ, ਪੈਕ ਹੈ ਜਿਹੜਾ ਕਿ ਆਪਾਂ ਓਪਨ ਕਰਤਾ। ਚਲੋ ਵਿਰਾਜ, ਨਿਕਾਲੋ ਸੋਪ ਇਹਦੇ ਵਿੱਚੋਂ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਸੋਪ ਆਪਾਂ ਕੱਢ ਲਿਆ। ਦੋ ਦੀ ਇਹ ਪੈਕਿੰਗ ਹੈ।
ਬਹੁਤ
ਸੇਮ ਹੀ ਜਿਹੜਾ ਕੁਝ ਸੋਪ ਦੇ ਉੱਪਰ ਮੈਂਸ਼ਨ ਕੀਤਾ ਹੋਇਆ, ਸੇਮ ਜਿਹੜਾ ਬਾਕਸ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਸੀ, ਸਾਰਾ ਕੁਝ ਉਹੀ ਸੋਪ ਦੇ ਉੱਪਰ ਮੈਂਸ਼ਨ ਕੀਤਾ। ਨੀਚੇ ਇਹਨਾਂ ਨੇ ਆਪਦੀ ਵੈਬਸਾਈਟ ਦੱਸੀ ਹੋਈ ਆ। ਤੇ ਜਿਹੜੀ ਇਹਦੀ ਇੱਕ ਸਾਈਡ ਆ ਇਦਾਂ ਪਲੇਨ ਹੈਗੀ, ਸੌਫਟ ਹੈਗੀ, ਤੇ ਜਿਹੜੀ ਦੂਜੀ ਸਾਈਡ ਹੈ ਉਹ ਇਦਾਂ ਸਕਰਬ ਟਾਈਪ ਹੈਗੀ। ਤੇ ਜਿਹੜੀ ਫਰੈਗਰੈਂਸ ਹੈ ਉਹ ਵੀ ਬਹੁਤ ਸੋਹਣੀ ਹੈਗੀ। ਤੇ ਬਾਕੀ ਆਪਾਂ ਯੂਜ਼ ਕਰਕੇ ਦੇਖਦੇ ਹਾਂ ਕਿ ਕਿੱਦਾਂ ਦਾ ਇਹ ਆਪਾਂ ਨੂੰ ਰਿਜ਼ਲਟ ਦਿੰਦੀ ਆ, ਤੇ ਬਾਕੀ ਆਪਾਂ ਫਿਰ ਤੁਹਾਡੇ ਨਾਲ ਇਹਦਾ ਰਿਜ਼ਲਟ ਵੀ ਜ਼ਰੂਰ ਸ਼ੇਅਰ ਕਰਾਂਗੇ।
ਸਮੈਲ ਵਾਲੀ।
ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਿਓ। ਧੰਨਵਾਦ ਜੀ।